ਮੈਂ ਸ਼ਰਮੀਆਂ ਨਾਲ ਹੀ ਚੱਕ ਕੇ ਮੈਂ ਗਊਆਂ ਨੂੰ ਪਾ ਦੇਣੀ ਜਾ ਕੇ ਮੇਰੀ ਗੱਲ ਸੁਣ ਲਓ ਮੈਂ ਤੁਹਾਨੂੰ ਅੱਜ ਇੱਕ ਵਾਰਨਿੰਗ ਦੇ ਤੌਰ ਤੇ ਕਹਿ ਰਿਹਾ ਹਾਂ ਥੋ ਥੱਲੇ ਆਏ ਨਾ ਤੁਸੀਂ ਤੁਸੀਂ ਆਪਣਾ ਦੇਖ ਲਿਓ ਫਿਰ ਮੈਂ ਗਊਸ਼ਾਲਾ ਪਾ ਦੂੰਗਾ ਸਭ ਤੋਂ ਜ਼ਿਆਦਾ ਨਹੀਂ ਹੋ ਕੋਈ ਤੁਸੀਂ ਰੋਡ ਦੇ ਬਿਲਕੁਲ ਬਾਹਰ ਤੱਕ ਹੀ ਆ ਜਾਂਦੇ ਹੋ ਆ ਜਾਓ ਅੱਗੇ ਆ ਜਾਓ ਦਵਾ ਦਬ ਫੜਾ ਫੜਾ ਫੜ ਕੇ ਆਓ ਚੱਲੋ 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 ਨਹੀਂ ਕੱਟਾ ਕਾਤੇ ਕਰਾ ਪਿਆ ਤੇ ਬਾਹਰ ਹੀ ਲਾਂਦਾ ਹੁਣਾਂ ਤੂੰ ਮੈਂ ਅਗਲੀ ਵਾਰ ਤੇਰੀ ਦੁਕਾਨ ਤੇ ਹੀ ਖੜੂਗਾ ਆ ਕੇ ਆ ਦੇਖਣੀ। ਇਹਨੂੰ ਤਰਵਾ ਜ਼ਰਾ ਨਾ। ਆ ਪੱਲੇ ਉਤਰਵਾ। ਨੀਲੀ ਦਰਪਾਲ ਖਿੱਚ ਲਾ। ਨੀਲੀ ਦਰਪਾਲ ਹਮ ਲੈ ਕੇ ਜਾਉਂ। ਹਮ ਲੈ ਕੇ ਜਾਏਂਗੇ ਨਹੀਂ ਤਾਂ। ਹੋ ਲੋ ਬੋਲੋ ਨੀ ਹਮ ਲੈ ਕੇ ਜਾਏਂਗੇ ਅਭੀ। ਕੋਨੇ ਵੀ ਕਾ ਨਾਮ ਵਾਲੇ ਨੂੰ ਵੀ ਕਹ ਦੇ। ਦਰਪਾਲ ਖੋਲੋ ਨੀ। ਖੋਲੋ ਇਸਕੋ ਖੋਲੋ ਅਭੀ। लेना अगर दोबारा लगाई तो मैं तोड़ के लेके आऊंगा तोड़ के उतार दोनों को उतार होल इसको भी हां फिर मैं अगली बार मैं ला दूंगा आगे कोई ना तो والله ये नहीं कर दे बस वैसे ही कर देते नहीं कि ना हां ताही कि झड़ता थी भाई कहां सखा कर रही थी सारी देवी तौर आ गए पिया पोढ़ियां पे पीली लाइन दे ऊपर तो ये सामान वो आएंगे मेरे को कहां का चाका नहीं जल्दी ਆ ਜਾਏ ਇਹ ਆਪਣਾ ਕੋਈ ਹੈ ਨਹੀਂ ਹੁੰਦਾ ਪਟਨ ਲਈ ਚੱਕੋ ਭਾਈ ਜਿੱਥੇ ਕੋਈ ਚੀਜ਼ ਜਨਜਾਇਜ਼ ਸਾਹਮਣੇ ਦਿਖ ਰਹੀ ਹੈ ਫਟਬਾਤ ਵੀ ਲਾਈ ਹੋਈ ਹੈ ਆ ਜਾਏ ਬੋਟ ਦੇ ਪਿੱਛੇ ਨਾ ਕਰਦਾ ਵੀ ਜੇ ਕਹਿ ਰਹੇ ਕਿ ਇਹਨਾਂ ਦੀ ਪ੍ਰਾਪਰਟੀ ਹੋ ਗਈ ਇਹਨਾਂ ਦੀ ਪ੍ਰਾਪਰਟੀ ਨਹੀਂ ਹੈ ਇਹਨਾਂ ਦੇ ਵੀ ਕਹਿਣਾ ਕਿ ਜਿਹੜਾ ਮਰਜ਼ੀ ਪਾਈ ਖੜਾ ਸਕਦਾ ਕੋਈ ਵੀ ਖੜਾ ਸਕਦਾ ਅਸੀਂ ਇਹ ਬੋਰਡ ਹਟਾਉਣਾ ਜਿੰਨੇ ਵੈਦ ਕਬਜੇ ਸਾਰੇ ਹਟਾਏ ਜਾਣਗੇ ਬਿਲਕੁਲ ਜੀ ਤੁਸੀਂ ਮਾਨਯੋਗ ਕਮਿਸ਼ਨਰ ਜੀ ਨੌਲੇਜ ਦੇ ਮੈਡਮ ਤੇ ਲਿਆ ਕੇ ਅਸੀਂ ਮੈਡਮ ਨੂੰ ਨੌਲੇਜ ਤੇ ਲਿਆਵਾਂਗੇ ਕਿ ਕਿਸੇ ਵੀ ਮੈਂ ਥੋੜੇ ਦਿਨਾਂ ਚ ਤੁਹਾਡੇ ਨਾਲ ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਇੰਸਪੈਕਟਰ ਸਾਹਿਬ ਆਏ ਸੀ ਔਰ ਬੋਰਡ ਹਟਵਾ ਕੇ ਇੱਥੇ ਕਾਊਂਟਰ ਵਗੈਰਾ ਲੱਗੇ ਹੋਏ ਸੀ ਔਰ ਰਿਮੂਵ ਕਰਵਾ ਕੇ ਗਏ ਸੀ ਔਰ ਫਿਰ ਫਿਰ ਬੋਰਡ ਦੁਆਰਾ ਉਹ ਲੱਗ ਗਿਆ ਹੋਇਆ ਮੈਂ ਇਸ ਗੱਲ ਦੀ ਨੌਲੇਜ ਹੈ ਮੈਂ ਇੱਥੇ ਯੈਲੋ ਲਾਈਨ ਦਾ ਵੀ ਮੈਂ ਸੋਚ ਰਿਹਾ ਕਿ ਮੈਮ ਨੂੰ ਆਪ ਖੁਦ ਮੈਮ ਕਮਿਸ਼ਨਰ ਮੈਡਮ ਨੂੰ ਵਿਜ਼ਿਟ ਕਰਵਾਉਂਗਾ ਸਾਰੇ ਰੀਸੈਂਟ ਮੈਂਪੂਸ਼ਨ ਨਾਲ ਕੰਸਟਰਕਟ ਕੀ ਮੌਬਲੇਡ ਜੀਸੀਟੀ ਮੈਲਰ ਫਰਾਇਰ ਤੇ ਜਿਹੜੀ ਆਪਣੀ ਤੁਸੀਂ ਚੈਕਿੰਗ ਕੀਤੀ ਹੈ ਚੈਕਿੰਗ ਕੋਲਡ ਗਈ ਹੈ ਸਮਾਂ ਦਿੱਤੀ ਤੇ ਸਚਿਪਾਲ ਜੀ ਤੇ ਸਾਡੇ ਮਾਨਯੋਗ ਕਮਿਸ਼ਨਰ ਅਕਸ਼ਿਤਾ ਗੁਪਤਾ ਜੀ ਤੇ ਮਾਨਯੋਗ ਮੇਰ ਸਾਹਿਬ ਜੀ ਦੇ ਹੁਕਮ ਅਨੁਸਾਰ ਇਹ ਇੱਕ ਡਰਾਈਵਰ ਚਲਾਈ ਜਾ ਰਹੀਆਂ ਨੇ ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ येलो ਲਾਈਨ ਦੇ ਆਪ ਤੁਸੀਂ ਕਾਰਵਾਈ ਕਰਕੇ ਆਏ ਆ ਬਾਜ਼ਾਰ ਦੇ ਵਿੱਚੋਂ ਸਿਨੇਮਾ ਰੋਡ ਤੇ ਤੇ ਹੋਰ ਤੇ ਇਸ ਤੋਂ ਇਲਾਵਾ ਤੁਹਾਨੂੰ ਜੀਸੀਟੀ ਨੂੰ ਮਿਲਦੀ ਬਾਰ ਬਾਰ ਪ੍ਰੋਬਲਮ ਆਉਂਦੀ ਕਿ ਟ੍ਰੈਫਿਕ ਤੇ ਆਮ ਪਬਲਿਕ ਨੂੰ ਆਨ ਜਾਣ 'ਚ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਪੇਸ਼ ਕਰਕੇ ਅਸੀਂ ਜੀਸੀਟੀ ਮਿਲਦੇ ਵੀ ਅਸੀਂ ਕਾਰਵਾਈ ਡੇਲੀ ਦੀ ਉਸੇ ਰੱਖਾਂਗੇ ਕਿ ਕਿਤੇ ਆਵਾਜ਼ ਆਈ ਜੇ ਬੜੀ ਪਰੇਸ਼ਾਨੀ ਹੁੰਦੀ ਲੋਕਾਂ ਨੂੰ ਸਰ ਜੀਸੀਟੀ ਮਿਲਦੇ ਵਿੱਚ ਕਈ ਵਾਰੀ ਚੈਕਿੰਗ ਕੀਤੀ ਗਈ ਹੈ ਚੈਕਿੰਗ ਕਰਾਣ ਸਮਾਨ ਵੀ ਜੱप्त ਕੀਤਾ ਗਿਆ ਉਸ ਦੇ ਬਾਵਜੂਦ ਵੀ ਇਹਨਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਇਹ ਸਮਾਨ ਨਹੀਂ ਰੇਂਜ ਕਰਦੇ ਪਰ ਕੀ ਹੋਊਗੇ ਇਹ ਸਮਾਨ ਦੁਆਰਾ ਡੇਲੀ ਟਿੰਗ ਵਿੱਚ ਚੈੱਕ ਹੀ ਹੁੰਦੀ ਰਹੂਗੀ ਬਿਲਕੁਲ ਜੀ ਤੁਹਾਡੇ ਚੈਨਲ ਮਾਧਿਅਮ ਰਾਇਆ ਜੀ ਦੱਸਣਾ ਚਾਹੁੰਦੇ ਹੋ ਤੁਸੀਂ ਆਉਣ ਵਾਲੇ ਟਾਈਮ ਤੇ ਦੇਖੋਗੇ ਅਸੀਂ ਜੀਸੀਟੀ ਮਿਲ ਅਤੇ ਹੋਰ ਵੀ ਰੋਡਾਂ ਦੇ ਜਿੱਥੇ ਜਿੱਥੇ ਸਾਨੂੰ ਕਾਰਵਾਈ ਆਉਂਗੀ ਅਸੀਂ ਡੇਲੀ ਉੱਥੇ ਕਾਰਵਾਈ ਕਰਾਂਗੇ ਤੇ yellow line ਦੇ ਅੱਗੇ ਤੁਹਾਨੂੰ ਫੇਰ ਇੱਕ ਵਾਰ ਅਪੀਲ ਕਰ ਰਿਹਾ ਕਿ yellow line ਤੋਂ ਜਿਹੜਾ ਲਾਈਨ ਤੋਂ ਬਾਹਰ ਸਾਮਾਨ ਹੋਏਗਾ ਦੁਕਾਨਦਾਰ ਵੀਰਾਂ ਦਾ ਤਾਂ ਅਸੀਂ ਉਹ ਵਾਪਸ ਨਹੀਂ ਕਰਾਂਗੇ ਅਸੀਂ ਆਪ ਜੀ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜਿਹੜੀ ਮਿਲਦੀ ਸਾਈਡ ਤੇ ਵੀ yellow line yellow line yes yes ਇੱਥੇ ਵੀ ਲੱਗੇਗੀ ਇੱਥੇ ਮਾਨੇਗਾ ਕਮਿਸ਼ਨਰ ਮੈਡਮ ਦੀ ਬਹੁਤ ਜਲਦੀ ਵਿਜ਼ਿਟ ਹੋਏਗੀ ਕਿ ਮੈਡਮ ਆਪ ਚੈੱਕ ਕਰਕੇ ਦੱਸੂਗੀ ਕਿ yellow line ਦਾ ਕਿੱਥੇ ਤੱਕ ਕਰਨੀ ਹੈ ਸਾਰਾ ਸਾਰਾ ਕਹਿੰਦਾ yellow line 라ਵਲ ਤੋਂ ਵੀ ਜਾਣਾ ਚਾਹੀਦਾ ਚਾਹੇ ਇੱਥੇ ਤੋਂ ਵੀ ਛਲਾ ਦੇਣ ਹਾਂਜੀ ਜੇ yellow line ਤੋਂ ਬਾਅਦ ਸਾਮਾਨ ਆ ਗਏ ਮੈਂ ਕਿਹਨੂੰ ਲੈ ਜਾਵਾਂਗੇ ਆਜਾ ਜੀ ਜੀ ਐਕਸ਼ਨ ਲੈਣਾ ਸ਼ੁਰ ਤੇ ਜਿੱਦਾਂ ਤੁਸੀਂ ਦੇਖੋਗੇ ਜੀ ਸਮਾਨ ਜਬਤ ਕਰਾ ਤੁ ਸਾਡੀ ਗੱਡੀ ਦੇ ਵਿੱਚ ਅਸੀਂ ਇਹ ਸਮਾਨ ਨਹੀਂ ਮੋੜਾਂਗੇ ਉਹਨਾਂ ਨੂੰ ਤੇ ਜਿਹੜੇ ਯੈਲੋ ਲਾਈਨ ਤੋਂ ਸਮਾਨ ਬਾਹਰ ਹੋਏਗਾ ਮੈਂ ਆਪਦੇ ਚੈਨਲ ਲਈ ਫੇਰ ਬੇਨਤੀ ਕਰਾਂ ਕਿ ਉਹ ਦੁਕਾਨਦਾਰਾਂ ਦਾ ਭਰਾਵਾ ਦਾ ਅਸੀਂ ਸਮਾਨ ਨਹੀਂ ਮੋੜਾਂਗੇ ਜਿਹੜੀ ਯੈਲੋ ਇਹਦੀ ਉਲੰਘਣਾ ਕਰੇਗਾ ਜੀ ਠੀਕ ਹੈ ਧੰਨਵਾਦ ਜੀ